ਏ ਜੀ 10 ਲੱਖ ਨੇ ਘੇਰਾ ਪਾਇਆ ਗੜੀ ਨੂੰ ਆ ਕੇ ਤੇ, ਭੁੱਲ ਗਏ ਨੇ ਪਾਪੀ ਕਸਮਾਂ ਗਊ ਦੀਆਂ ਖਾ ਕੇ ਤੇ, ਸਤਿਗੁਰ ਨੂੰ ਜਿਉਂਦਾ ਫੜਨਾ ਵਿਉਂਤ ਬਣਾ ਕੇ ਤੇ, ਚਫੇਰੇ ਉਹ ਨਾਰੇ ਅਲੀ ਦੇ ਲਾ ਕੇ ਪਠਾਨਾਂ ਨੇ, ਗੜੀ ਤੇ ਹੱਲਾ ਬੋਲਤਾ ਪਾਪੀ ਦਲਖਾਨਾ ਨੇ, ਵੈਰੀ ਏ ਕਈ ਹਜ਼ਾਰਾਂ।
ਅੱਗੋਂ ਨਗਾਰੇ ਚੋਟਾਂ ਸਿੰਘਾਂ ਨੇ ਲਾ ਲਈਆਂ, ਤੀਰਾਂ ਦੇ ਭੱਥੇ ਪਰ ਕਮਾਨਾਂ ਟਣਕਾ ਲਈਆਂ। ਹੋਣਾ ਸਹਾਈ ਸਤਿਗੁਰੂ ਅਰਜਾਂ ਸੁਣਾ ਲਈਆਂ, ਛੱਡ ਕੇ ਜੈਕਾਰ ਯੋਰ ਦੀ ਵੈਰੀ ਤੇ ਟੁੱਟ ਪਏ, ਗੜੀ ਚੋਂ ਤੀਰ ਨਿਕਲਦੇ ਵੈਰੀ ਤੇ ਛੁੱਟ ਪਏ, ਸੂਰਮੇ ਡਟ ਗਏ ਅੱਗੋਂ।
ਲੱਗਦੇ ਨੇ ਗਾਜ਼ੀ ਅਲੀ ਅਲੀ ਪੁਕਾਰ ਦੇ, ਮਾਰਦੇ ਨਾਰੇ ਸੁੱਤੀ ਮੌਤ ਵੰਗਾਰ ਦੇ, ਹੱਲੇ ਤੇ ਹੱਲਾ ਬੋਲਣ ਢਿੱਲ ਨਾ ਗੁਜ਼ਾਰ ਦੇ, ਨੱਚਦਾ ਏ ਕਾਲ ਮੈਦਾਨੇ ਲੈ ਕਰ ਜਾਨਾਂ ਨੇ, ਗੜੀ ਤੇ ਹੱਲਾ ਬੋਲਤਾ ਪਾਪੀ ਦਲਖਾਨਾ ਨੇ, ਬਈ ਵੈਰੀ ਏ ਕਈ ਹਜ਼ਾਰਾਂ।
ਪਹਿਲੀਆਂ ਪਾਲਾਂ ਝੱਟ ਸਿੰਘਾਂ ਸਵਾ ਦਿੱਤੀਆਂ, ਲੋਥਾਂ ਤੇ ਲੋਥਾਂ ਝੱਟ ਮਰਦਾਂ ਚੜਾ ਦਿੱਤੀਆਂ, ਪਲਾਂ ਵਿੱਚ ਵੈਰੀ ਦੀਆਂ ਵੰਡੀਆਂ ਸੀ ਪਾ ਦਿੱਤੀਆਂ, ਭੱਜੇ ਪਛਾਂ ਨੂੰ ਗਾਜੀ ਹੌਸਲੇ ਟੁੱਟ ਗਏ, ਗੜੀ ਚੋਂ ਤੀਰ ਨਿਕਲਦੇ ਵੈਰੀ ਤੇ ਛੁੱਟ ਪਏ, ਸੂਰਮੇ ਡਰ ਗਏ ਅੱਗੋਂ।
ਸੋਚਦੇ ਵੈਰੀ ਕੋਈ ਢੰਗ ਲਗਾ ਲਈਏ, ਕੱਚੀ ਹਵੇਲੀ ਉੱਤੇ ਪੌੜੀਆਂ ਲਾ ਲਈਏ, ਇੱਕ ਇੱਕ ਨੂੰ ਫੜ ਕੇ ਜਿਉਂਦਾ ਪਿੰਜਰੇ ਵਿੱਚ ਪਾ ਲਈਏ, ਦੇ ਕੇ ਤਸੀਹੇ ਤੇ ਫਿਰ ਕੱਢ ਲਾਂਗੇ ਜਾਨਾਂ ਨੇ, ਗੜੀ ਤੇ ਹੱਲਾ ਬੋਲਤਾ ਪਾਪੀ ਦਲਖਾਨਾ ਨੇ, ਬਈ ਵੈਰੀ ਏ ਕਈ ਹਜ਼ਾਰਾਂ।
ਜਨਮੇ ਜੋ ਖੰਡੇ ਧਾਰ ਚੋਂ ਮਰਨੋਂ ਕਦ ਡਰਦੇ ਸੀ, ਲੜਦੇ ਸੀ ਵੀਰ ਬਹਾਦਰ ਦਾਈਏ ਰੱਖ ਸਰਦੇ ਸੀ, ਸ਼ੇਰਾਂ ਦੇ ਬੱਚੇ ਕਦੋਂ ਗਿੱਦੜਾਂ ਤੋਂ ਹਰਦੇ ਸੀ, ਵਰਨਾ ਹੈ ਲਾੜੀ ਮੌਤ ਨੂੰ ਹੱਸ ਹੱਸ ਕੇ ਜੁੱਟ ਪਏ, ਗੜੀ ਚੋਂ ਤੀਰ ਨਿਕਲਦੇ ਵੈਰੀ ਤੇ ਛੁੱਟ ਪਏ, ਸੂਰਮੇ ਡਟ ਗਏ ਅੱਗੋਂ।
ਨਾਰ ਖਾਂ ਗੜੀ ਖਦੋਵੇਂ ਵੱਡੇ ਹੰਕਾਰੀ ਸੀ, ਲਾਈਆਂ ਝੱਟ ਪੌੜੀਆਂ ਕੰਧ ਤੇ ਮੱਤ ਗਈ ਮਾਰੀ ਸੀ, ਖਵਾਜਾ ਮਰਦੂਦ ਅਲੀ ਖਾਂ ਰਲਿਆ ਮਕਾਰੀ ਸੀ, ਚੜ ਗਏ ਝੱਟ ਵਾਰੋ ਵਾਰੀ ਖਾ ਕੇ ਉਹ ਤਾਨਾਂ ਨੇ, ਗੜੀ ਤੇ ਹੱਲਾ ਬੋਲਤਾ ਪਾਪੀ ਦਲਖਾਨਾ ਨੇ, ਬਈ ਵੈਰੀ ਏ ਕਈ ਹਜ਼ਾਰਾਂ।
ਤੱਕਿਆ ਜਾਂ ਕਲਗੀ ਧਰ ਨੇ ਇਹ ਤਾਂ ਮੁਸਕਰਾਵਦੇ, ਆਇਆ ਈ ਤੀਰ ਨਾਰ ਖਾਂ ਮੁਖ ਚੋਂ ਅਲਾਮ ਦੇ, ਦੂਜਾ ਛੱਡ ਗੜੀ ਦੇ ਵੱਲੇ ਧਰਤ ਲੁਟਾਵਦੇ। ਪੰਜਾਬ ਸਿੰਘ ਬਾਣ ਗੁਰਾਂ ਦੇ ਮੀਂਹ ਵਾਂਗ ਛੁੱਟ ਪਏ, ਗੜੀ ਚੋਂ ਤੀਰ ਨਿਕਲਦੇ ਵੈਰੀ ਤੇ ਛੁੱਟ ਪਏ। ਖਾਲਸੇ ਡਟ ਗਏ ਅੱਗੋਂ।